ਇਹ ਹੈਗਾ ਜੀ Detroit, ਮਿਸ਼ੀਗਨ, ਯੂਨਾਈਟਿਡ ਸਟੇਟਸ, ਤੇ ਇੱਥੋਂ ਆਪਾਂ ਜਾ ਰਹੇ ਹਾਂ Canada ਨੂੰ ਤੇ Windsor, ਅੰਟਾਰੀਓ ਤੋਂ ਲੈ ਰਹੇ ਹਾਂ ਆਪਾਂ ਟਨਲ। ਤੇ ਇਹ ਟਨਲ ਦੇ ਇੱਥੇ ਪਹਿਲਾਂ ਆਪਾਂ ਨੂੰ ਪੇ ਕਰਨਾ ਪਏਗਾ ਟੋਲ ਤੇ ਉਸ ਤੋਂ ਬਾਅਦ ਜਾਵਾਂਗੇ ਆਪਾਂ ਇਨਸਾਈਡ। ਆ ਜਿਹੜੀਆਂ ਤੁਸੀਂ ਕਾਰਾਂ ਦੇਖ ਰਹੇ ਆ ਦੂਸਰੇ ਪਾਸੇ, ਇਹ Canada ਤੋਂ ਆ ਰਹੀਆਂ ਨੇ ਤੇ ਥੋੜ੍ਹੀ ਜਿਹਾ ਯੂ ਐਸ ਵਾਲੀ ਸਾਈਡ ਤੇ ਕਾਫੀ ਟ੍ਰੈਫਿਕ ਹੈਗਾ ਤੇ ਇਸ ਕਰਕੇ ਥੋੜ੍ਹਾ ਜਾਮ ਲੱਗਾ ਹੋਇਆ ਇਨਸਾਈਡ। ਤੇ ਪਰ ਇੱਧਰ ਨੂੰ Canada ਜਾਣ ਨੂੰ ਥੋੜ੍ਹਾ ਜਿਹਾ ਇੰਨਾ ਰਸ਼ ਨਹੀਂ ਹੈਗਾ ਤੇ ਥੋੜ੍ਹਾ ਐਮਟੀ ਲੇਨਸ ਹੈਗੀਆਂ। ਮੋਹਰੇ ਇੱਕ ਹੀ ਗੱਡੀ ਖੜ੍ਹੀ ਆ ਟੋਲ ਦੇਣ ਵਾਸਤੇ ਤੇ ਇਹ ਕੈਸ਼ਲੈਸ ਟੋਲ ਹੈ। ਤੁਹਾਡੇ ਕੋਲ ਕਾਰਡ, ਵੀਜ਼ਾ, ਮਾਸਟਰ ਕਾਰਡ ਜਾਂ ਡੈਬਿਟ ਕਾਰਡ ਹੋਣਾ ਜ਼ਰੂਰੀ ਆ ਇੱਥੇ ਪੇ ਕਰਨ ਵਾਸਤੇ, ਤਾਂ ਤੁਸੀਂ ਲੰਘ ਸਕਦੇ ਹੋ। ਤੇ ਵੱਡੀ ਗੱਲ ਇਹ ਹੈ ਕਿ ਜਿਹੜੇ ਟੋਲਸ ਆ, ਇਹ ਯੂ ਐਸ ਸਾਈਡ 'ਤੇ ਯੂ ਐਸ ਵਾਲੇ ਕਲੈਕਟ ਕਰਦੇ ਆ, ਜਦੋਂ Canada ਤੋਂ ਯੂ ਐਸ ਨੂੰ ਆਉਂਦੇ ਆ ਤੇ ਉੱਧਰੋਂ Canada ਵਾਲੇ ਕਲੈਕਟ ਕਰਦੇ ਨੇ। ਤੇ ਇਹ ਜਿਹੜੀ Public tunnel ਆ, ਇਸ ਦੇ ਜਿਹੜੇ ਟੋਲ ਦੇ ਪੈਸੇ ਆ, ਦੋਨਾਂ ਕੰਟਰੀਆਂ ਨੂੰ ਪਤਾ ਹੁੰਦਾ। ਤੇ ਤੁਸੀਂ ਟਰਾਈ ਕਰੋ, ਜਦੋਂ ਤੁਸੀਂ Canada ਤੋਂ ਯੂ ਐਸ ਨੂੰ ਆਉਂਦੇ ਆ ਤੇ ਹਮੇਸ਼ਾ ਜੇ ਟਨਲ ਲੈ ਸਕਦੇ ਆ, ਟਨਲ ਲਵੋ, ਕਿਉਂਕਿ ਟਨਲ ਦੇ ਪੈਸੇ Windsor ਸਿਟੀ ਨੂੰ ਜਾਂਦੇ ਹੈਗੇ ਆ। ਜਿਹੜਾ ਕਿ ਐਮਬੈਸਡਰ ਬ੍ਰਿਜ ਹੈਗਾ ਨੀਅਰ ਬਾਈ, ਉਹ ਪ੍ਰਾਈਵੇਟਲੀ ਓਨਡ ਆ, ਉਹਦੇ ਜਿਹੜੇ ਸਾਰੇ ਪੈਸੇ ਆ ਉਹ ਪ੍ਰਾਈਵੇਟ ਕੰਪਨੀ, ਇੱਕ ਫੈਮਿਲੀ ਨੂੰ ਜਾਂਦੇ ਆ। ਇਸ ਕਰਕੇ ਮੈਕਸੀਮਮ ਟਨਲ ਤੁਸੀਂ ਯੂਜ਼ ਕਰੋ ਤਾਂ ਕਿ ਜਿਹੜੇ ਆ ਤੁਹਾਡੇ ਟੋਲ ਦੇ ਪੈਸੇ ਉਹ Windsor ਸਿਟੀ ਨੂੰ ਜਾ ਸਕਣ ਤੇ ਜਿੰਨਾ ਵੀ ਪ੍ਰੋਫਿਟ ਹੁੰਦਾ ਹੈਗਾ ਉਹ Windsor ਸਿਟੀ ਦਾ ਹੁੰਦਾ। ਤੇ ਆ ਆਪਾਂ ਟਨਲ ਦੇ ਅੰਦਰ ਚੱਲ ਗਏ ਜੀ। ਤੇ ਇਹ ਟਨਲ ਤੁਸੀਂ ਦੇਖੋ ਵੀ ਲੱਗਦੀ ਆ ਵੈਟ ਜਿਹੀ। ਇਹਨੂੰ Detroit ਤੇ Windsor ਵਾਲੇ ਇਹ ਦੋਨੇ ਸਿਟੀ ਆਪਣੇ ਆਪਣੀ ਸਾਈਡ ਤੋਂ ਐਵਰੀ ਵੀਕ ਇਹਨੂੰ ਵਾਲਸ ਨੂੰ ਵਾਸ਼ ਕਰਦੇ ਨੇ। ਤੇ ਇਸ ਟਨਲ ਦੀ ਇਹ ਤਿੰਨ ਸਟੋਰੀਜ਼ ਨੇ ਆ। ਆਪਾਂ ਮਿਡਲ ਸਟੋਰੀ 'ਚ ਆ। ਥੱਲੇ ਜਿਹੜੇ ਹੈਗੀ ਆ ਸਟੋਰੀ, ਉਸ ਥੋੜ੍ਹੀ ਆ ਕਾਫੀ ਜਿਹੜੀ ਏਅਰ ਹੈਗੀ, ਹਵਾ, ਲੋਕੀ ਸੋਚਦੇ ਆ ਕਿ ਸਾਹ ਨਹੀਂ ਆਉਂਦਾ ਟਨਲ 'ਚ, ਥੱਲਿਓਂ ਜਿਹੜੀ ਹਵਾ ਆ ਉਹ ਇਹਦੇ 'ਚ ਹੁੰਦੀ ਆ, ਪੁਸ਼ ਕਰਦੇ ਆ। ਤੇ ਇਸ ਤੋਂ ਜਿਹੜੀ ਉਤਲੀ ਲੇਅਰ ਆ, ਉਹਦੇ ਵਿੱਚ ਜਿਹੜੀ ਸਾਰੀ ਐਗਜ਼ੌਸਟ ਆ ਵਹੀਕਲਸ ਦੀ ਤੇ ਉਹਦੇ ਚੋਂ ਬਾਹਰ ਨਿਕਲਦੀ ਹੈਗੀ ਆ। ਤੇ ਆ ਇਹ ਮੰਨ ਲਓ ਕਿ ਆਲਮੋਸਟ ਦੋ ਸਟੋਰੀ ਬਿਲੋ ਦਾ ਜਿਹੜਾ ਹੈਗਾ ਆਪਣੇ ਰਿਵਰ ਦੇ ਥੱਲੇ ਚੱਲ ਰਹੀ ਆ ਤੇ ਉੱਤੇ ਰਿਵਰ ਆ, ਸ਼ਿਪ ਚੱਲਦੇ, ਸਾਰਾ ਕੁਛ ਹੈਗਾ। ਤੇ Detroit ਰਿਵਰ ਜਿਹੜਾ ਕਿ ਜੋੜਦਾ ਹੈਗਾ ਆਪਣੇ ਮਿਸ਼ੀਗਨ ਤੇ ਅੰਟਾਰੀਓ ਨੂੰ, ਤੇ ਇੱਕ ਪਾਸੇ Detroit ਸਿਟੀ ਆ, ਦੂਸਰੇ ਪਾਸੇ Windsor ਸਿਟੀ ਆ, ਦੋਨਾਂ ਨੂੰ ਜੋੜਨ ਵਾਸਤੇ ਇਹ ਜਿਹੜੀ ਵਿਨ ਟਨਲ ਹੈਗੀ ਆ ਬਣਾਈ ਹੈਗੀ ਆ। ਇਹਦੀਆਂ ਦੋ ਹੀ ਲਾਈਨਾਂ ਹੈਗੀਆਂ, ਇੱਕ ਜਾਣ ਦੀ ਤੇ ਇੱਕ ਆਉਣ ਦੀ, ਤੇ ਤੁਸੀਂ ਇਹਨੂੰ ਵਹੀਕਲਸ ਨੂੰ ਪਾਸ ਨਹੀਂ ਕਰ ਸਕਦੇ। ਤੇ ਇਹ ਬਹੁਤ ਹੀ ਵਧੀਆ ਉਪਰਾਲਾ ਹੈਗਾ। ਤੇ ਇਹ ਜਿਹੜੀ ਟਨਲ ਆ, ਇਹ ਉੱਨੀ ਸੌ ਤੀਹ ਦੀ ਬਣੀ ਹੋਈ ਆ ਤੇ ਆਲਮੋਸਟ ਛਿਆਨਵੇਂ ਸਾਲ ਹੋ ਗਏ ਬਣੀ ਨੂੰ, ਤੇ ਕਾਫੀ ਇਹਦੀ ਰਿਪੇਅਰ ਚੱਲਦੀ ਰਹਿੰਦੀ ਆ। ਪਿੱਛੇ ਜਿਹੇ ਕਿਹਾ ਸੀਗਾ ਸ਼ਾਇਦ ਟਨਲ ਨੂੰ ਬੰਦ ਕਰ ਦਈਏ, ਪਰ ਫਿਰ ਨਹੀਂ, ਉਹ ਕਹਿੰਦੇ ਨਹੀਂ, ਬੰਦ ਨਹੀਂ ਕਰ ਸਕਦੇ ਕਿਉਂਕਿ ਇਸ ਨਾਲ ਟ੍ਰੈਫਿਕ ਨੂੰ ਬਹੁਤ ਪ੍ਰੋਬਲਮ ਪਏਗੀ। ਤੇ ਇਹਨੂੰ ਨਾਲ ਨਾਲ ਹੀ ਇਸ ਤੋਂ ਹੁਣ ਰਿਪੇਅਰ ਕਰ ਰਹੇ ਆ ਤੇ ਨਾਲੇ ਟਨਲ ਚੱਲ ਰਹੀ ਆ। ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਆ। ਮੈਂ ਕਿਹਾ ਅੱਠ ਨੌਂ ਡਾਲਰਸ ਟੋਲ ਪੈਂਦਾ ਹੈਗਾ, ਮੈਂ ਖਿਆਲ ਨਹੀਂ ਕੀਤਾ ਕਿੰਨਾ ਹੈਗਾ। ਤੇ ਇਸ ਕਰਕੇ ਆਪਾਂ ਹੁਣ ਆਲਮੋਸਟ ਦੂਸਰੇ ਪਾਸੇ, Canada ਵਾਲੇ ਪਾਸੇ ਪਹੁੰਚ ਚੱਲੇ ਹਾਂ। ਤੇ ਇਸ ਤੋਂ ਆਹ ਦੇਖੋ ਜੀ, ਆਪਾਂ ਬਾਹਰ ਨਿਕਲਣ ਲੱਗੇ ਹਾਂ ਟਨਲ ਤੋਂ ਤੇ ਆਹ ਆ ਗਿਆ ਜੀ Canada. ਸੋ ਇੱਥੇ ਹੁਣ ਆਪਣੇ ਹੋਏਗੀ ਇਮੀਗ੍ਰੇਸ਼ਨ, ਦੋ ਚਾਰ ਕੁਐਸਚਨ ਪੁੱਛਣਗੇ ਕਿਉਂਕਿ ਕੈਨੇਡੀਅਨ ਪਾਸਪੋਰਟ ਹੈ ਤੇ ਕੋਈ ਐਡੀ ਵੱਡੀ ਕੋਈ ਦਿੱਕਤ ਨਹੀਂ ਆਏਗੀ। ਤੇ we are already Canadians. Even U S ਜਾਣ ਵਾਸਤੇ ਵੀ ਕੋਈ ਬਾਹਲੇ ਖਾਸ ਕੁਐਸਚਨ ਨਹੀਂ ਪੁੱਛਦੇ, as long as you nothing to hide, don't worry. Welcome to Canada. So here we are. ਤੇ ਅਸੀਂ ਇੱਥੇ Canada 'ਚ ਪਹੁੰਚ ਗਏ ਹਾਂ ਤੇ ਇੱਥੇ ਇਮੀਗ੍ਰੇਸ਼ਨ ਵਾਲੇ ਦੋ ਕੁਐਸਚਨ ਪੁੱਛਣਗੇ, ਉਸ ਤੋਂ ਬਾਅਦ ਫਿਰ ਆਪਾਂ ਅੰਦਰ ਪਹੁੰਚਾਂਗੇ। ਲਓ ਜੀ, ਆਪਾਂ Windsor 'ਚ ਐਂਟਰ ਕਰ ਗਏ ਹਾਂ। I hope you like it. Please subscribe to the channel.